ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ। ਖਰੜ ਸੀਟ ਤੋਂ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਗਿੱਲ ਹੋਣੀ ਵੀ ਆਪਣੀ ਵੋਟ ਭੁਗਤਾ ਕੇ ਆ ਚੁੱਕੇ ਨੇ, ਪਰਿਵਾਰ ਨਾਲ ਗਏ ਸੀ, ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਕਿਸ ਤਰੀਕੇ ਦਾ ਰੁਝਾਨ ਹੈਗਾ? ਸਵੇਰੇ 8 ਵਜੇ ਤੋਂ VOTING ਜਿਹੜੀ ਹੈਗੀ ਆ ਸ਼ੁਰੂ ਹੋਣੀ ਸੀਗੀ, ਤੁਸੀਂ ਵੀ ਵੋਟ ਭੁਗਤਾ ਕੇ ਆਏ ਹੋ, ਲੋਕਾਂ ਨੂੰ ਵੀ ਮਿਲੇ ਹੋਵੋਗੇ, ਕਿਸ ਤਰੀਕੇ ਦਾ ਰਿਸਪੌਂਸ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਲੋਕਾਂ 'ਚ ਬੜਾ ਉਤਸ਼ਾਹ ਹੈ ਜੀ, ਮੈਂ ਦੇਖਿਆ ਸਵੇਰੇ ਇੰਨੀ ਲਾਈਨ ਲੱਗੀ ਹੋਈ ਸੀ। ਸੋ ਲੋਕਾਂ 'ਚ ਉਤਸ਼ਾਹ ਇਸ ਗੱਲ ਦਾ, ਔਰ ਲੋਕਤੰਤਰ ਦਾ ਸਭ ਤੋਂ ਵੱਡਾ ਅਧਿਕਾਰ ਹੈ ਸਾਡੇ ਦੇਸ਼ ਦਾ ਜਿਹੜਾ ਇੱਕ ਵੋਟਰ ਨੂੰ ਦਿੱਤਾ ਗਿਆ। ਸੋ ਮੈਂ ਬੇਨਤੀ ਵੀ ਕਰਦਾ ਸਾਰੇ ਵੋਟਰਾਂ ਨੂੰ ਵੀ ਤੁਸੀਂ ਬਾਹਰ ਆਓ, ਸੋ ਇਹ ਅਧਿਕਾਰ ਦਾ ਆਪਣਾ ਇਸਤੇਮਾਲ ਕਰੋ ਆਪਣੇ ਪੰਜਾਬ ਦੇ ਫਿਊਚਰ ਲਈ। ਸੋ ਇਹਦਾ ਇਸਤੇਮਾਲ ਕਰੋ, ਇਹ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤਾ ਹੋਇਆ। ਔਰ ਬੇਨਤੀ ਕਰਦਾ ਹਲਕੇ 'ਚ ਵੀ ਭਾਈਚਾਰਕ ਸਾਂਝ ਬਣੀ ਰਹੇ, ਅਮਨ ਸ਼ਾਂਤੀ ਬਣਾ ਕੇ ਰੱਖੋ।
ਕਿਤੇ ਖਬਰਾਂ ਆ ਰਹੀਆਂ, ਜਿਵੇਂ ਹੁਣੀ ਤੁਸੀਂ ਗੱਲ ਕਰ ਰਹੇ ਸੀਗੇ ਵੀ ਕਿਤੇ ਬੰਦੇ ਨਹੀਂ ਪਹੁੰਚੇ, ਜਾਂ ਕਿਤੇ ਕੋਈ ਹੋਰ ਖਬਰ ਤਾਂ ਨਹੀਂ ਆ ਰਹੀ ਕਿ ਕੁਝ?
ਨਹੀਂ, ਉਹ ਨਹੀਂ, ਇੱਕ ਕੋਈ ਪ੍ਰੈਜ਼ਾਈਡਿੰਗ ਅਫਸਰ ਹੈ ਕੋਈ ਬੂਥ ਨੰਬਰ 178 ਦਾ, ਤੇ ਉਹ ਕੋਈ ਮਿਸਬਿਹੇਵ ਕਰ ਰਿਹਾ, ਤੇ ਉਹਦੇ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਅਸੀਂ ਦੱਸਿਆ ਸਾਰਾ, ਤੇ ਉਹ ਕਹਿੰਦੇ ਸੀ ਇਮੀਡੀਏਟ ਐਕਸ਼ਨ ਲੈਂਦੇ ਆ। ਬਾਕੀ ਠੀਕ ਹੈ ਜੀ, ਕੋਈ ਐਸੀ ਗੱਲ ਨਹੀਂ, ਬਾਕੀ ਸਾਰਾ ਸਮੂਥ ਚੱਲ ਰਿਹਾ ਜੀ।
ਇੱਕ ਵਾਰੀ ਜਿਹੜੇ ਵੋਟ ਪਾ ਕੇ ਆਏ ਹੋ, ਆਪਣਾ ਨਿਸ਼ਾਨ ਵੀ ਦਿਖਾ ਦਿਓ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਜੀ ਲੋਕਾਂ ਨੂੰ ਵੀ ਤੁਸੀਂ ਆਪਣਾ ਜਿਹੜਾ ਸਭ ਤੋਂ ਵੱਡਾ ਅਧਿਕਾਰ ਹੈ ਤੁਹਾਡੇ ਕੋਲ ਲੋਕਤੰਤਰ ਸਾਡੇ ਦੇਸ਼ ਦਾ, ਸੋ ਇਹਦਾ ਤੁਸੀਂ ਇਸਤੇਮਾਲ ਕਰੋ। ਆਓ ਬਾਹਰ ਘਰਾਂ ਤੋਂ ਆਓ ਤੇ ਇਹਦਾ ਇਸਤੇਮਾਲ ਕਰੋ ਤੇ ਬਾਕੀ ਅਮਨ ਸ਼ਾਂਤੀ ਬਣਾ ਕੇ ਰੱਖੋ ਜੀ।
ਤੇ ਆਖਰੀ ਸਵਾਲ ਹੈ, ਕਿਵੇਂ ਦੇਖਦੇ ਹੋ ਕਿ ਕੈਂਪੇਨਿੰਗ ਜਿਸ ਤਰੀਕੇ ਨਾਲ ਚੱਲੀ, ਦਿਨ ਰਾਤ ਮਿਹਨਤ ਕਰਦੇ ਰਹੇ ਲੋਕ, ਹੁਣ ਕੀ ਉਸ ਚੀਜ਼ ਦਾ ਫਲ ਜਿਹੜਾ ਹੈਗਾ ਦੇਣਗੇ?
ਹਾਂ ਬਿਲਕੁਲ ਜੀ, ਦੇਖੋ ਲੋਕਾਂ ਦਾ ਉਤਸ਼ਾਹ ਤੋਂ ਪਤਾ ਚੱਲਦਾ। ਅਸਲ 'ਚ ਅਸੀਂ ਮਿਹਨਤ ਕੋਈ ਆਹ ਮਹੀਨੇ ਦੋ ਮਹੀਨੇ ਨਹੀਂ ਕੀਤੀ, ਅਸੀਂ ਲਗਾਤਾਰ 5 ਸਾਲ ਤੋਂ ਪਿਛਲੀ ਇਲੈਕਸ਼ਨ ਤੋਂ ਲੱਗੇ ਹੋਏ ਹਾਂ ਤੇ ਲਗਾਤਾਰ ਲੋਕਾਂ 'ਚ ਵਿਚਰੇ ਹਾਂ। ਲੋਕਾਂ 'ਚ ਬੜਾ ਬਹੁਤ ਉਤਸ਼ਾਹ ਹੈ। ਤੁਸੀਂ ਸਾਡਾ ਦੇਖਿਆ ਰੋਡ ਸ਼ੋਅ ਕਿੱਡਾ ਵੱਡਾ ਸੀ, ਅਸੀਂ ਸ਼ਹਿਰਾਂ 'ਚ ਗਏ ਕਿੰਨੇ ਕਾਫਲਿਆਂ ਦੇ ਰੂਪ 'ਚ। ਸੋ ਉਮੀਦ ਹੈ ਵੀ ਇਹ ਹੁੰਜਾ ਫਿਰ ਜਿੱਤ ਜਿਹੜੀ ਉਹ ਸਾਨੂੰ ਲੋਕ
ਸਭ ਤੋਂ ਵੱਧ ਪਿੰਡ ਨੇ ਇਸ ਹਲਕੇ ਦੇ ਤੇ ਵੋਟ ਵੀ ਬਹੁਤ ਜ਼ਿਆਦਾ ਆ, ਕਿੰਨਾ ਕੁ ਐਸਟੀਮੇਟ ਲਾ ਕੇ ਚੱਲ ਰਹੇ ਹੋ ਕਿ ਪੋਲ ਹੋਣੀ ਚਾਹੀਦੀ ਹੈਗੀ ਆ?
ਨਹੀਂ ਦੇਖੋ, ਸਾਡਾ ਇਹ ਬਹੁਤ ਦੋ ਹਲਕਿਆਂ ਦੇ ਬਰਾਬਰ ਦਾ ਹਲਕਾ ਹੈ, 180 ਪਿੰਡ ਹੈ, 3 ਐਮਸੀਆਂ ਨੇ, 65 ਵਾਰਡ ਬਣਦੇ ਨੇ। ਸੋ ਆਲਮੋਸਟ ਮਤਲਬ ਡਬਲ ਹਲਕਾ ਸਾਡਾ ਤੇ 2.75 ਲੱਖ ਦੇ ਕਰੀਬ ਵੋਟ ਹੈ। ਸੋ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਲੋਕ ਮਤਲਬ ਆਪਣਾ ਆ ਕੇ ਆਪਣੇ ਵੋਟ ਦਾ ਇਸਤੇਮਾਲ ਕਰਨ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, thank you.
ਤਾਂ ਇਹ ਸਨ ਸਾਡੇ ਨਾਲ ਅਕਾਲੀ ਦਲ ਗੱਠਜੋੜ ਬਸਪਾ ਦੇ ਉਮੀਦਵਾਰ ਰਣਜੀਤ ਗਿੱਲ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿੰਨਾ ਵੱਡਾ ਹਲਕਾ ਹੈ ਤਾਂ ਦੋ ਹਲਕਿਆਂ ਦੇ ਬਰਾਬਰ ਇਹਨਾਂ ਦੇ ਹਲਕੇ ਦੇ ਵਿੱਚ ਵੋਟ ਹੈ। ਤਾਂ ਲੋਕਾਂ ਨੂੰ ਜਿੱਥੇ ਅਪੀਲ ਕਰਦੇ ਨਜ਼ਰ ਆ ਰਹੇ ਨੇ, ਤਾਂ ਖੁਦ ਆਪਣੇ ਪਰਿਵਾਰ ਦੇ ਨਾਲ ਵੋਟ ਪਾ ਕੇ ਆਏ ਨੇ ਤੇ ਦਾਅਵਾ ਕਰ ਰਹੇ ਨੇ ਕਿ 5 ਸਾਲ ਜੋ ਇਹਨਾਂ ਵੱਲੋਂ ਕੰਮ ਕੀਤੇ ਗਏ ਨੇ ਗਰਾਊਂਡ ਤੇ ਰਹਿ ਕੇ, ਤਾਂ ਲੋਕ ਇਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣਗੇ। ਖਰੜ ਤੋਂ ਵੀਡੀਓ ਜਰਨਲਿਸਟ ਜਸ਼ਨਪ੍ਰੀਤ ਦੇ ਨਾਲ jagbani ਟੀਵੀ ਲਈ ਵਰੁਣ ਭੱਟ।